ਹਾਂਜੀ ਮਿੱਤਰੋ, ਕੁਆਂਟੀਟੀ ਐ ਭਰੀ ਹੋਈ ਹੈ ਪੂਰੀ ਤਰ੍ਹਾਂ। ਕੋਈ ਪਸੰਦ ਨਹੀਂ ਆ ਰਿਹਾ ਹੈ? ਹਾਂਜੀ ਮਿੱਤਰੋ, ਕੀ ਹਾਲ ਚਾਲ? ਠੀਕ ਠਾਕ ਜੇ?
ਤੇ ਸਾਰੇ ਜਣੇ।
ਇਹਨੂੰ ਇਹੀ ਗੱਲ ਨਹੀਂ ਆਉਂਦੀ ਬਸ, ਹੋਰ ਕੋਈ।
ਹਾਂਜੀ, ਅੱਜ ਕਿੱਥੇ ਜਾ ਰਹੇ?
ਹੋ ਹੋ ਵਾਲੇ ਮੈਨੂੰ ਵਾ ਖਿਝ ਚੜਦੀ ਐ ਹੋ ਦੀਆਂ, ਉਹ ਨਹੀਂ ਸਹੀ ਕੰਮ ਲੱਗਦਾ।
ਚੱਲ ਆਪਾਂ ਸਿੱਧਾ ਹੀ ਪੁੱਛ ਲਿਆ ਕਰਾਂਗੇ।
2 hours later.
Yashdeep ਵੀ ਜਾ ਰਿਹਾ।
स्वागत तो करो हमारा।
ਇਹਨੂੰ ਤਾਂ ਤੁਸੀਂ ਪਛਾਣ ਲਓ, ਮੈਗੀ ਚੋਰ, ਮੈਗੀ ਬੜੀ ਖਾਂਦਾ ਹੈ। ਤੇ ਅਸੀਂ ਬਾਬਾ ਜੀ ਦਾ ਨਾਮ ਲੈ ਕੇ ਤੇ ਹੁਣ ਚੱਲੇ ਆ।
ਰਾਧਾ ਸਵਾਮੀ ਜੀ, ਇੱਕ ਦਾਦਾ ਚੰਗਾ ਬਾਬਾ ਜੀ।
ਬਾਕੀ ਆ ਨਿਊ ਕੱਪੜੇ ਵਗੈਰਾ ਲਿੱਤੇ, ਕਿੱਦਾਂ ਲੱਗੇ ਸਾਰੇ ਜਣੇ ਦੱਸੋ। ਕਾਰਗੋ ਵਗੈਰਾ, ਮੈਂ ਕਾਰਗੋ ਪਾਉਣਾ, ਕਾਰਗੋ ਪਾਉਣਾ, ਮੈਨੂੰ ਇਹ ਜ਼ਿਆਦਾ ਘੈਂਟ ਲੱਗਦੇ ਆ।
ਇਹ ਮੇਰੀ ਵਿਖਾ ਦੋ।
ਤੇ ਆ ਗੁੱਚੀ ਦੀਆਂ ਐਨਕਾਂ ਵੀ ਇਹਨਾਂ ਨੂੰ।
ਇਹ ਆਵਾਜ਼ ਕਿੱਦਾਂ ਦੀ ਆਂਦੀ ਪਈ?
ਤੇ ਬਾਕੀ ਆਪਾਂ ਮਿਲਦੇ ਆ ਅੱਗੇ।
ਗੇਟ ਲਵਾਉਂਦੇ ਪਏ ਸੀ ਹੋਰ।
ਕਿਆ ਬਾਤ ਹੈ, ਗੱਡੀ ਤਾਂ ਹੋਈ ਫਿਰ ਰੈਡੀ ਸ਼ੈਡੀ, ਮੋਟਰਸਾਈਕਲ ਲਿਬੜਿਆ ਹੋਇਆ ਪੂਰੀ ਤਰ੍ਹਾਂ, ਧੋ ਧੂ ਕੇ ਹਟਿਆ ਹੁਣੇ। ਹਾਂ, ਕਿਆ ਬਾਤ, ਤੂੰ ਵੀ ਲਾਇਆ
Wow, very dangerous!
ਰੀਸ ਕਰਨਾ ਵੈਸੇ ਹੈਂ?
ਜੀ ਰਹਿ ਗਏ।
ਠੀਕ ਹੈ। ਹਾਂਜੀ ਮਿੱਤਰੋ, ਲੈ ਕੇ ਮਾਲਕ ਦਾ ਨਾਮ ਅਸੀਂ ਗਏ ਤੁਰ। ਆ ਸਾਡੇ ਪਿੰਡ ਦੀਆਂ ਖਾਲੀਆਂ ਦੇਖ ਲਓ ਜੀ, ਗੱਡੀ ਲਿਬੜਿਆਂ ਦੀ ਬਾਹਰ ਕੱਢਦੇ ਆਂ, ਕੋਈ ਫਾਇਦਾ ਨਹੀਂ ਆਇਆ। ਇੰਨੇ ਚਾਵਾਂ ਨਾਲ ਧੋਤੀ ਸੀ ਗੱਡੀ। ਤੇ
ਕੀ ਹਾਲ ਹੈ?
ਆਹ ਦੇਖੋ ਮੂਹਰੇ ਬੈਠੇ ਦੋ ਜਣੇ, ਚਲਾਨ ਕਰਾਉਣਗੇ ਮੇਰਾ। ਬਹੁਤ ਹੀ ਘੈਂਟ ਹੈ। ਹਾਂਜੀ ਮਿੱਤਰੋ, ਤੇਲ ਪਵਾਇਆ ਜਾ ਰਿਹਾ ਹੈ। ਕਿਵੇਂ ਬੈਠੇ ਆ?
ਫਿਰ ਕਿਵੇਂ ਬੈਠਾ?
ਪਿੱਠ ਕਵਾਲੀ ਲਾਲਾ ਜੀ ਕਿਵੇਂ ਕਹਿੰਦਾ ਫਿਰ?
ਤੇਰਾ ਫੇਵਰੇਟ ਭਾਈ, ਤੇਰਾ ਫੇਵਰੇਟ ਹੈ ਸੋਨੀ ਡਾਂਸਰ।
ਆ ਕਿਨੇ ਦੇਖਿਆ?
ਸੋਨੀ ਡਾਂਸਰ।
ਧੋਤੀ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਫ਼ਿਰੋਜ਼ਪੁਰ। ਤੇ ਫ਼ਿਰੋਜ਼ਪੁਰ ਦਾ ਮਾਹੌਲ ਤੁਸੀਂ ਚੈੱਕ ਕਰ ਸਕਦੇ ਜੇ। ਵੇਖੋ ਪਸ਼ੂ, ਗਾਵਾਂ, ਮੱਝਾਂ, ਇਹ ਉਹ ਸਿਰ ਮਾਰਦੀ ਲੈ ਗਈ ਸੀ ਸਾਨੂੰ।
Welcome ਕਰਦੀ ਹੈ।
ਤੇ ਬਹੁਤ ਹੀ ਅੱਛਾ ਵਿਊ ਹੈ। ਬਾਕੀ I am okay. ਆ ਭਾਜੀ ਹੁਣੀ ਮਿਲੇ ਆਪਾਂ ਨੂੰ, ਕਹਿੰਦੇ ਤੁਹਾਡੀਆਂ ਵੀਡੀਓ ਦੇਖਦੇ। ਕਿੱਦਾਂ ਭਾਜੀ, ਵਧੀਆ ਹੁੰਦੀਆਂ?
बंद करो, हाथ जोड़ के मैं।
ਹਾਂਜੀ, ਵਧੀਆ।
ਠੀਕ ਠਾਕ।
ਤੇ ਆਪਣੇ ਵੀ ਆਪਾਂ ਤੁਹਾਨੂੰ ਫੋਲੋ ਕੀਤਾ ਹੋਇਆ ਵਾ।
ਅੱਛਾ।
ਤੁਹਾਡੀਆਂ ਵੀਡੀਓ ਲਾਈਕ ਵੀ ਕਰਦੇ ਆਪਾਂ।
ਧੰਨਵਾਦ ਜੀ, ਧੰਨਵਾਦ।
ਤੇ ਤੁਹਾਨੂੰ ਤਾਂ ਮੈਂ ਦੇਖਿਆ ਸੀਗਾ ਤੇ ਮੈਂ ਕਿਹਾ ਉਹ ਵੀਰ ਲੱਗਦੇ ਨੇ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ।
ਬ੍ਰੋ, ਤੁਹਾਡੇ ਸਿਰ ਤੇ ਹੀ ਹੈ ਸਾਰਾ। ਕਿਵੇਂ ਯਸ਼?
अरे क्या करें यार, सबकी आती नहीं, हमें ही आती नहीं। छोटी बच्ची हो क्या?
ਹਾਂ, ਕੋਈ ਪਸੰਦ ਨਹੀਂ ਆ ਰਿਹਾ ਹੈ? ਦੇਖੋ।
ਤੁਸੀਂ ਕਿਹੜਾ ਕੀਤਾ? ਕਿਹੜਾ ਕੀਤਾ? ਫਰੋਕ ਕੀਤੀ?
ਮੈਂ ਫਰੋਕ, ਮੈਂ ਤਾਂ ਦੇਖ ਰਹੀ ਹਾਂ, ਤੁਸੀਂ ਐਸੇ ਦੇਖੋ।
ਅਸੀਂ ਤਾਂ ਦੇਖ ਰਹੇ ਹਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ। ਪੋਸਟਰ ਤਾਂ ਬੜੇ ਬਾਹਰ ਲੱਗਿਆ। ਫ਼ਿਰੋਜ਼ਪੁਰ ਦੁਕਾਨ ਹੈ ਤੇ ਰਸ਼ ਬਹੁਤ ਪਿਆ ਹੋਇਆ ਹੈ। ਹਾਂਜੀ ਮਿੱਤਰੋ, ਕੁਆਂਟੀਟੀ ਐ ਭਰੀ ਹੋਈ ਹੈ ਪੂਰੀ ਤਰ੍ਹਾਂ। ਹਰੇਕ ਕਲਰ, ਹਰੇਕ ਡਿਜ਼ਾਈਨ, ਹਰੇਕ ਬ੍ਰਾਂਡ ਮਿਲ ਜੂਗਾ। ਲੋਕੇਸ਼ਨ ਕੀ ਹੈ ਭਾਈ, ਮਾੜੀ ਦੱਸੋਗੇ?
10 ਮਿੰਟ। ਫ਼ਿਰੋਜ਼ਪੁਰ ਸਿਟੀ।
ਹਾਂਜੀ।
ਬਗਦਾਦੀ ਗੇਟ।
ਹਾਂਜੀ ਹਾਂਜੀ।
ਤੇ ਪੁਰਾਣੇ ਰੈਡ ਟੇਪ ਦੇ ਸਾਹਮਣੇ ਬਿਲਕੁਲ।
ਪੁਰਾਣੇ ਰੈਡ ਟੇਪ ਦੇ ਸਾਹਮਣੇ, ਫ਼ਿਰੋਜ਼ਪੁਰ ਸਿਟੀ। ਤੇ ਹਰੇਕ ਬ੍ਰਾਂਡ ਆਪਣੇ ਕੋਲ ਮਿਲ ਜਾਂਦਾ ਹੈ ਨਾ, ਫਸਟ ਵੀ ਮਿਲ ਜਾਂਦਾ, ਇੰਪੋਰਟਡ ਵੀ ਮਿਲ ਜਾਂਦਾ, ਜਿੱਦਾਂ ਦੀ ਚੀਜ਼। ਬਹੁਤ ਕੁਆਲਿਟੀ ਆ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਸਾਰੇ। ਉਹ ਆਪਾਂ ਵੀ ਲੈ ਚੱਲੇ ਆਂ, ਜਾਰਡਨ ਲੈਤੇ ਆ। ਭਾਈ ਲੱਭਣ ਡਿਆ ਆਪਣਾ ਸਾਈਜ਼।
2 hours later.
ਕਿਆ ਬਾਤ ਹੈ ਮਿੱਤਰੋ, ਆ ਪਸੰਦ ਆਇਆ ਆਪਾਂ ਨੂੰ।
ਕਿੱਦਾਂ, ਠੀਕ ਹੈ? ਵੀਡੀਓ ਵੇਖਦੇ ਹੁੰਦੇ ਜੇ? ਦੇਖਦੇ ਜੇ? ਧੰਨਵਾਦ। ਕਿੱਦਾਂ, ਕਿੱਦਾਂ, ਠੀਕ ਹੈ? ਚੱਲ, ਉਹ ਕਹਿੰਦੇ ਫੋਟੋ ਖਿੱਚਣੀ ਆ, ਲੈ।
ਅੱਛਾ, ਚਲੋ।
ਚਲੋ।
Purchase your tracks today.
ਤੋ ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਆਪਾਂ ਪਹੁੰਚੇ ਜੀ ਫ਼ਿਰੋਜ਼ਪੁਰ ਸਿਟੀ। ਮੈਮ ਉਹਨਾਂ ਕੋਲ, ਮੈਮ ਦੇ ਸੌਂਗ ਵਗੈਰਾ ਕਾਫੀ ਆਏ, ਬਹੁਤ ਵਧੀਆ ਗਾਉਂਦੇ ਆ। ਸੋ ਬਾਕੀ ਤੁਹਾਨੂੰ ਮੈਮ ਤੋਂ ਇਹਨਾਂ ਸੁਣਾ ਕੇ।
ਨੈਣਾਂ ਨੂੰ ਰਵਾਉਣਾ ਵੇ ਤੂੰ ਤਰਲੇ ਪਵਾਉਣਾ, ਹਾਏ ਨੈਣਾਂ ਨੂੰ ਰਵਾਉਣਾ ਵੇ ਤੂੰ ਤਰਲੇ ਪਵਾਉਣਾ ਮੈਨੂੰ, ਜਿੱਥੇ ਕਿਤੇ ਜਾਣਾ ਏ ਤੂੰ ਮਿਲ। ਐਨਾ ਕਿਤਾ ਸੋਹਣਿਆ ਪਿਆਰ ਵੀ ਨੀ ਕਰਦਾ, ਜਿੰਨਾ ਮੇਰਾ ਤੋੜਦਾ ਏ ਦਿਲ। ਐਨਾ ਕਿਤਾ ਮੈਨੂੰ ਤੂੰ ਪਿਆਰ ਵੀ ਨੀ ਕਰਦਾ, ਜਿੰਨਾ ਮੇਰਾ ਤੋੜਦਾ ਏ ਦਿਲ ਵੇ, ਜਿੰਨਾ ਮੇਰਾ ਤੋੜਦਾ ਏ ਦਿਲ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਸੋ ਸਾਰੇ ਜਣੇ ਸਪੋਰਟ ਜ਼ਰੂਰ ਕਰਿਓ।
1 hour later.
ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਅੱਜ ਆਪਾਂ ਪਹੁੰਚੇ ਜੀ ਫ਼ਿਰੋਜ਼ਪੁਰ ਸ਼ਹਿਰ। ਸੋ ਇੱਥੇ ਬਾਬਾ ਜੀ ਦਾ ਦਰਬਾਰ ਆ ਤੇ ਆਪਾਂ ਆਏ ਸੀਗੇ ਕੰਮ। ਸੋ ਇਹਨਾਂ ਨੂੰ ਵੀ ਕੋਈ ਵੀ ਇਸ਼ੂ ਆ, ਚਾਹੇ ਟਾਈਫਾਇਡ, ਬੁਖਾਰ ਆ, 40-50 ਸਾਲ ਪੁਰਾਣਾ, ਸਾਰਾ ਹੱਲ ਇੱਥੇ ਹੁੰਦਾ ਵਾ। ਧਾਗਾ ਬਣਾ ਕੇ ਦਿੰਦੇ ਆ, ਇੱਕ ਵਾਰ ਤੇ ਹੀ ਹੋ ਜਾਂਦਾ ਹੱਲ। ਸੋ ਸਾਰੇ ਜਣੇ ਜ਼ਰੂਰ ਆਇਓ, ਮੈਂ ਨੰਬਰ ਮੈਂਸ਼ਨ ਕਰ ਦਾਂਗਾ ਤੇ ਕਾਲ ਕਰਕੇ ਇੱਕ ਵਾਰ ਜ਼ਰੂਰ ਪੁੱਛਿਓ, ਹਰੇਕ ਕੰਮ ਦਾ ਹੱਲ ਹੁੰਦਾ ਇੱਥੇ। ਸੋ ਫ਼ਿਰੋਜ਼ਪੁਰ ਸ਼ਹਿਰ ਆ ਤੇ ਖਾਲਸਾ ਕਲੋਨੀ, ਬੂਚੀ ਕੇ ਰੋਡ, ਫ਼ਿਰੋਜ਼ਪੁਰ।
ਖਾਲਸਾ ਕਲੋਨੀ, ਬਗੀਚਾ ਲਾਇਆ ਹੋਇਆ ਨਾ, ਬਗੀਚਾ ਪਾ ਦੇਣਾ। ਹੋਰ ਸਲਾਦ। ਬੈਠੋ, ਬੈਠੋ।
ਬੈਠ ਜਾ, ਬਹਿ ਜਾ, ਇੱਥੇ ਬੈਠ ਜਾ, ਬੈਠ।
ਬਸ ਕੋਈ ਗੱਲ ਨਹੀਂ, ਬੈਠੋ।
ਬੈਠ ਜਾ। ਠੰਡਾ ਮੰਗਾ ਲਓ ਬਸ, ਠੰਡਾ ਮੰਗਾ ਲਓ।
ਹਾਂਜੀ, ਬਾਬਾ ਜੀ ਦਰਬਾਰ ਤੇ ਆਏ ਸੀਗੇ ਆਪਾਂ ਅੱਜ, ਤੇ ਬਾਬਾ ਸ਼ੇਖ ਫਰੀਦ ਜੀ ਦੇ ਦਰਬਾਰ ਆ। ਐਡਰੈਸ ਕਿਹੜਾ ਸੀਗਾ ਜੀ?
ਖਾਲਸਾ ਕਲੋਨੀ, ਦੂਜੀ ਕੇ ਰੋਡ, ਬਾਂਸੀ ਗੇਟ।
ਹਾਂਜੀ, ਖਾਲਸਾ ਕਲੋਨੀ, ਦੂਜੀ ਕੇ ਰੋਡ, ਬਾਂਸੀ ਗੇਟ, ਫਿਰੋਜ਼ਪੁਰ ਸ਼ਹਿਰ।
ਬਾਂਸੀ ਗੇਟ। ਹਾਂਜੀ।
ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆ। ਸੋ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਆ ਹਨਾ, ਚਾਹੇ ਟਾਈਫਾਇਡ ਦੀ, ਚਾਹੇ ਕੋਈ ਵੀ ਇਸ਼ੂ ਆ, ਇੱਥੇ ਧਾਗਾ ਬਣਾ ਕੇ ਦਿੱਤਾ ਜਾਂਦਾ। ਚਾਹੇ 40-50 ਸਾਲ ਤੋਂ ਵੀ ਕੋਈ ਵੀ ਬਿਮਾਰੀ ਆ, ਧਾਗੇ ਨਾਲ ਹੀ ਹੱਲ ਹੋ ਜਾਂਦਾ ਉਹਨਾਂ ਦਾ ਸਾਰਾ। ਚਾਹੇ ਹੋਰ ਵੀ ਕੋਈ ਇਸ਼ੂ ਆ, ਸਾਰੇ ਜ਼ਰੂਰ ਆਇਓ ਇੱਕ ਵਾਰ। ਸੋ ਹੁੰਦੇ ਆ ਹੱਲ, ਬਾਬਾ ਜੀ ਦੀ ਮਿਹਰ ਆ ਇੱਥੇ ਪੂਰੀ ਜਗ੍ਹਾ ਤੇ। ਤੇ ਦੀਦੀ ਹੁਣੀ ਹੁੰਦੇ ਇੱਥੇ, ਉਹਨਾਂ ਦਾ ਫੇਸ ਨਹੀਂ ਮੈਂ ਦਿਖਾ ਸਕਦਾ। ਸੋ ਸਾਰੇ ਜਣੇ ਆਇਓ ਜਿਨ੍ਹਾਂ ਨੂੰ ਵੀ ਨੀਡ ਆ, ਕੋਈ ਵੀ ਕੰਮ ਆ, ਚਾਹੇ ਸਾਰੇ ਕੰਮ ਹੁੰਦੇ ਇੱਥੇ ਬਾਬਾ ਜੀ ਦੇ ਦਰਬਾਰ ਤੇ।
ਪੀਸ ਦੱਸੀ ਮੇਰਾ ਜਿਹੜਾ।
ਸਾਰੇ ਜਣੇ ਪਹੁੰਚੋ ਜ਼ਰੂਰ।